ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੌਡੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਨਿਹਾਲ ਸਿੰਘ ਵਾਲਾ ਵੀ ਨੇੜੇ ਆ ਜੀ ਰਣਸੀਂਹ, ਤੇ ਦੂਜੇ ਪਾਸੇ ਕੁੱਸਾ ਮੀਨੀਆਂ ਰਹਿ ਜਾਂਦਾ। ਜਿਹੜਾ ਮੋਗੇ ਟੂ ਬਰਨਾਲਾ ਹਾਈਵੇ ਆ ਜੀ, ਇਸ ਹਾਈਵੇ ਦੇ ਉੱਪਰ ਪਿੰਡ ਰਹਿ ਜਾਂਦਾ ਜੀ। ਬਾਈ ਕੋਲ ਛੇ ਨਗ ਆ ਜੀ ਤੇ ਸਾਰੇ ਦੇ ਸਾਰੇ ਨਗ ਵਿਕਾਊ ਆ। ਕਿਸੇ ਮਜਬੂਰੀ ਕਾਰਨ ਬਾਈ ਦੱਸਦਾ ਕਿ ਆਪਾਂ ਸਾਰੇ ਨਗ ਹੀ ਸੇਲ ਕਰ ਦੇਣੇ ਆ। ਦੋ ਕੱਟੀਆਂ ਨੇ ਜੀ, ਤਿੰਨ ਵੱਛੀਆਂ ਨੇ ਤੇ ਇੱਕ ਤੋਕੜ ਮੱਝ ਆ ਸਮੇਤ ਬੱਚਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੁਹਾਨੂੰ ਨਗ ਕੋਈ ਵੀ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਉਦੈਵੀਰ ਸਿੰਘ ਜੀ, ਪਿੰਡ ਬੌਡੇ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ। ਨਿਹਾਲ ਸਿੰਘ ਵਾਲਾ ਆਪਣੀ ਤੋਂ ਕਿੰਨੀ ਵਾਟ ਹੋਊ ਜੀ?
ਨਿਹਾਲ ਸਿੰਘ ਵਾਲਾ ਸੱਤ ਕਿਲੋਮੀਟਰ ਆਈ, ਇਧਰੋਂ ਬੱਧਨੀ ਸੱਤ ਕਿਲੋਮੀਟਰ ਆਈ, ਨੇੜੇ ਪਿੰਡ।
ਸੈਂਟਰ ਜੇ ਰਹਿ ਜਾਂਦਾ ਜੀ।
ਹਾਂਜੀ।
ਠੀਕ ਆ ਬਾਈ, ਸਾਰੇ ਨਗ ਹੀ ਵਿਕਾਊ ਆ ਜੀ?
ਹਾਂਜੀ, ਸਾਰੇ ਵਿਕਾਊ ਆ ਜੀ।
ਠੀਕ ਆ ਬਾਈ, ਆਪਾਂ ਮੱਝ ਤੋਂ ਹੀ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਸੂਆ ਦੂਜਾ ਸੂਈ ਹੋਊਗੀ ਲਗਭਗ।
ਠੀਕ ਆ ਜੀ, ਠੀਕ ਆ ਜੀ। ਕਦੋਂ ਸੂਈ ਹੈ ਜੀ ਇਹ?
ਇਹ ਆਪਾਂ ਤੋਕੜੀ ਲਿਆਂਦੀ ਵੀ ਆ ਜੀ।
ਠੀਕ ਆ, ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਠੀਕ ਆ, ਮਿਲਦੀ ਕਿਵੇਂ ਆ ਬਾਈ ਇਹ?
ਮਿਲਦੀ ਇਹ ਲੰਮੇ ਟਾਂਗੀ ਆ ਜੀ, ਮਤਲਬ
ਡੇਲੀ ਨਹੀਂ ਮਿਲਦੀ?
ਡੇਲੀ ਨਹੀਂ ਮਿਲਦੀ।
ਮਿਲਦੀ ਕਿਵੇਂ, ਬੱਚੇ ਤੇ ਕਿ ਟੀਕੇ ਤੇ?
ਬੱਚੇ ਦੀ ਮਿਲਦੀ ਹੈ ਜੀ।
ਮਿਲਦੀ ਦੂਜੇ ਦਿਨ ਹੀ ਆ ਹੈ?
ਹਾਂਜੀ ਹਾਂਜੀ ਹਾਂਜੀ।
ਦੂਜੇ ਦਿਨ ਕਿੰਨਾ ਦੁੱਧ ਚੋਨੇ ਬਾਈ ਇਹਦਾ?
ਤਿੰਨ ਤਿੰਨ ਸਾਢੇ ਤਿੰਨ ਕਿਲੋ ਜੀ।
ਤਿੰਨ ਸਾਢੇ ਤਿੰਨ ਕਿਲੋ, ਯਾਨੀ ਇੱਕ ਦਿਨ ਛੱਡ ਕੇ ਮਿਲਦੀ ਆ।
ਹਾਂਜੀ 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 ਹਾਂਜੀ।
ਤੇ ਏ ਆਈ ਵਗੈਰਾ ਹੋਈ ਹੈ ਜੀ ਇਹਦੀ?
ਇਹ ਆਈ ਇੱਕ ਵਾਰੀ ਕਰਵਾਈ ਸੀਗੀ ਜੀ, ਉਦੋਂ ਰਹੀ ਨਹੀਂ।
ਹਾਂਜੀ, ਹੁਣ ਹੀਟ ਚ ਆ ਜੀ?
ਹੁਣ ਹੀ ਅੱਜ ਹੀਟ ਚ ਆਈ, ਅੱਜ ਬੋਲਦੀ ਹੈ ਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ
ਸੂਆ ਚਲੋ ਜਿਹੜਾ ਮਰਜ਼ੀ ਮੰਨ ਲਿਓ, ਦੂਜਾ ਮੰਨ ਲਿਓ, ਤੀਜਾ ਮੰਨ ਲਿਓ। ਬਾਈ ਦੱਸਦਾ ਕਿ ਆਪਾਂ ਤੋਕੜੀ ਖਰੀਦੀ ਸੀਗੀ। ਬੱਚਾ ਮਗਰ ਕੱਟਾ ਆ ਜਾਂਦਾ ਜੀ।
ਹਾਂਜੀ।
ਠੀਕ ਆ ਵੀਰੇ, ਬਾਈ ਦੱਸਦਾ ਕਿ ਇੱਕ ਦਿਨ ਛੱਡ ਕੇ ਮਿਲਦੀ ਆ ਜੀ ਕਰਮ ਵਾਲੀ ਇਹ, ਤੇ ਤਿੰਨ ਸਾਢੇ ਤਿੰਨ ਕਿਲੋ ਦੁੱਧ ਆ ਇਹਦੇ ਥੱਲੇ ਇੱਕ ਡੰਗ ਦਾ ਹੀ ਜੀ। ਬਾਕੀ ਵਜਨ ਤੁਸੀਂ ਚੈੱਕ ਕਰ ਸਕਦੇ ਹੋ। ਇਸ ਵਕਤ ਕਰਮ ਵਾਲੀ ਹੀਟ ਚ ਹੈ ਜੀ। ਏ ਆਈ ਆਪਾਂ ਤਾਂ ਨਹੀਂ ਕਰਾਈ ਬਾਈ?
ਨਹੀਂ।
ਠੀਕ ਹੈ ਵੀਰੇ, ਏ ਆਈ ਬਾਈ ਕਹਿੰਦਾ ਆਪਾਂ ਨਹੀਂ ਕਰਾਈ ਜੀ। ਅਗਲਾ ਆਪਦਾ ਚੰਗਾ ਮਾੜਾ ਸੀਮਨ ਲਵਾ ਸਕਦਾ। ਬਾਕੀ ਚੰਗੀ ਆ, ਪਿੱਠ ਪੂੜਾ ਸੋਹਣਾ, ਬੱਚਾ ਵੀ ਤੁਹਾਨੂੰ ਮਗਰ ਕੱਟਾ ਮਿਲ ਜਾਣਾ ਨੀਲੀ ਰਾਵੀ ਚ ਜੀ। ਥਣਾਂ ਦੀ ਓਕੇ ਆ ਜੀ ਜਮਾ, ਪੂਰੀ ਚਿੱਟੇ ਦੀ ਗਾਰੰਟੀ ਆ?
ਹਾਂਜੀ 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 ਵੀਰੇ, ਹਾਂਜੀ ਵੀਰੇ, ਚੈੱਕ ਕਰਕੇ ਲਿਜਾ ਸਕਦਾ।
ਠੀਕ ਆ ਵੀਰੇ, ਸੋਹਣਾ ਮੁੱਠੀ ਵਾਲਾ ਥਣ ਆ ਜੀ। ਬਾਕੀ ਸਿੰਗ ਵੀ ਕਰਮ ਵਾਲੀ ਦਾ ਚੰਗਾ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਸਣੇ ਬੱਚਾ ਜੀ
ਹਾਂਜੀ,
ਸੱਠ ਹਜ਼ਾਰ ਰੁਪਏ ਚੋਂ ਕਰ ਦਾਂਗੇ ਜੀ ਮਾਨਤਾਨ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਸਮੇਤ ਬੱਚਾ ਬਾਈ ਦੱਸਦਾ ਕਿ ਸੱਠ ਹਜ਼ਾਰ ਰੁਪਏ ਚੋਂ ਆਪਾਂ ਮਾਨਤਾਨ ਕਰ ਦਾਂਗੇ। ਦੁੱਧ ਤਿੰਨ ਕਿਲੋ ਹੀ ਆ, ਮਿਲਦੀ ਦੂਜੇ ਦਿਨ ਆ। ਤੇ ਜਿਹੜੀਆਂ ਆਪਣੇ ਕੋਲ ਬਾਈ ਦੋ ਕੱਟੀਆਂ ਨੇ ਜੀ, ਇਹਨਾਂ ਚੋਂ ਕਿਸੇ ਦੇ ਟੀਕਾ ਵਗੈਰਾ ਲੱਗਿਆ, ਏ ਆਈ ਵਗੈਰਾ ਹੋਈ?
ਹਾਂਜੀ ਵੀਰੇ। ਨਹੀਂ ਵੀਰੇ, ਆ ਆ ਕੱਟੀ ਦਿੰਦੀ ਸੀ ਤਾਰਾ ਵੀਰੇ ਪਰਸੋਂ।
ਠੀਕ ਆ। ਇਹ ਦੰਦੋਂ ਕਿਵੇਂ ਆ ਬੱਚਾ ਜੀ?
ਇਹ ਦੋਂਦੀ ਆ ਜੀ।
ਦੋ ਦੰਦ ਆ ਜੀ, ਠੀਕ ਆ।
ਹਾਂਜੀ।
ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ, ਫੋੜ ਛਾਂਗ ਤਾਂ ਹੈ ਨਹੀਂ ਬਾਈ ਕੋਈ ਇਹਦੇ?
ਨਹੀਂ ਨਹੀਂ ਵੀਰੇ, ਨਹੀਂ।
ਠੀਕ ਆ ਵੀਰੇ, ਸ਼ਕੀਨ ਝੋਟੀ ਆ ਪੂਰੀ, ਗੋਲ ਸਿੰਗੀ ਆ। ਇਹ ਵੀ ਵੀਰੇ ਤੋੜ ਕੇ ਦਿਖਾ ਦਿਓ ਜੀ। ਚੰਗੀ ਆ ਝੋਟੀ। ਇੱਕ ਵਾਰੀ ਬਾਈ ਦੱਸਦਾ ਕਿ ਹੀਟ ਚ ਆਈ ਸੀਗੀ ਤੇ ਏ ਆਈ ਆਪਾਂ ਕਰਾਈ ਨਹੀਂ, ਲੈ ਚੱਲੀ ਵੀਰੇ। ਬਾਕੀ ਸਿੰਗ ਸੁੰਗ ਦੇਖ ਲਓ, ਨੈਚੁਰਲ ਹੀ ਆ ਵੀਰੇ, ਕੋਈ ਆਏ ਨਹੀਂਗਾ ਬਣਿਆਗਾ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। ਸੋਹਣੀ ਝੋਲੀ ਆ, ਪਿੱਠ ਪੁੜਾ ਵੀ ਕਰਮ ਵਾਲੀ ਦਾ ਸੋਹਣਾ ਤੇ ਵਜਨ ਪੂਰਾ, ਜਾਣੀ ਏ ਆਈ ਦੇ ਇਹ ਕਾਬਲ ਹੀ ਆ ਵੀਰੇ। ਕੋਈ ਵੀ ਸੱਜਣ ਜਾ ਕੇ ਆਪਦਾ ਸਾਂਭਣ ਦੀ ਲੋੜ ਨਹੀਂ, ਜਾਂਦੀ ਦੇ ਏ ਆਈ ਕਰਾ ਸਕਦਾ। ਤੇ ਬਾਈ ਜੋੜੇ ਦਾ ਮੁੱਲ ਕਰਨਾ ਕਿ ਕੱਲੀ ਕੱਲੀ ਦਾ ਕਰਨਾ ਜੀ?
ਜੋੜੇ ਦਾ ਹੀ ਕਰ ਲਾਂਗੇ ਜੀ।
ਠੀਕ ਆ ਵੀਰੇ। ਤੇ ਜਿਹੜਾ ਦੋ ਤਿੰਨ ਨੰਬਰ ਆ ਵੀਰੇ ਝੋਟੀ, ਇਹ ਦੰਦੋਂ ਕਿਵੇਂ ਆ ਜੀ?
ਇਹ ਖੀਰੀ ਆ ਜੀ।
ਇਹ ਖੀਰੀ ਆ, ਇਹ ਤਾਂ ਨਹੀਂ ਆਈ ਹੀਟ ਚ ਬਾਈ?
ਨਹੀਂ ਵੀਰੇ।
ਠੀਕ ਆ। ਇਹਦੇ ਵੀ ਨਹੀਂ ਕੋਈ ਫੋੜ ਛਾਂਗ?
ਨਹੀਂ ਵੀਰੇ।
ਠੀਕ ਆ ਬਾਈ, ਇਹਨੂੰ ਵੀ ਤੋੜ ਕੇ ਦਿਖਾ ਦਿਓ। ਪਿੱਠ ਪੁੜੇ ਦੋਨਾਂ ਦੇ ਚੰਗੇ ਆ, ਸਿੰਗ ਗੋਲ ਆ ਵੀਰੇ, ਐਨ ਪ੍ਰੋਪਰ ਰਿੰਗ ਵਾਲਾ ਸਿੰਗ ਆ। ਝੋਲੀ ਮੈਂ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਨਾ, ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਨਿਖੜਵਾ, ਪਿੱਠ ਪੁੜਾ ਸੋਹਣਾ ਜੀ, ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ। ਇਹ ਦੰਦੋ ਹਜੇ ਖੀਰਾ ਬੱਚਾ ਹੀ ਆ, ਇਹ ਵੀ ਲਗਭਗ ਏ ਆਈ ਦੇ ਕਾਬਲ ਹੀ ਆ ਜੀ। ਇਹ ਬਾਈ ਦੱਸਦਾ ਕਿ ਨਹੀਂ ਆਈ। ਤੇ ਦੂਜੀ ਝੋਟੀ ਨੇ ਵੀਰੇ ਪਹਿਲੀ ਹੀਟ ਇਹਨਾਂ ਨੇ ਮਿਸ ਕਰਾਤੀ ਆ। ਤੇ ਜੋੜੇ ਦੀ ਡਿਮਾਂਡ ਕੀ ਰਹਿਣ ਵਾਲੀ ਆ ਬਾਈ?
ਜੋੜੇ ਤੇ ਲੈਣ ਦੇਣਾ ਪਝੱਤਰ ਹਜ਼ਾਰ ਚ ਕਰ ਦਾਂਗੇ ਜੀ ਮਾਨਤਾਨ।
ਜੇ ਕੋਈ ਕੱਲੀ ਕੱਲੀ ਲੈ ਕੇ ਜਾਣੀ ਚਾਹੁੰਦਾ ਹੋਵੇ ਦੇ ਦਾਂਗੇ ਬਾਈ?
ਹਾਂਜੀ ਵੀਰੇ, ਉਹ ਉਵੇਂ ਕਰ ਲਾਂਗੇ ਹਾਂਜੀ।
ਫੋਨ ਤੇ ਹੋ ਜਾਊਗਾ। ਠੀਕ ਆ। ਜੋੜੇ ਦਾ ਬਾਈ ਕਹਿੰਦਾ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ, ਜੇ ਕੋਈ ਕੱਲੀ ਕੱਲੀ ਲੈ ਕੇ ਜਾਊਗਾ ਤਾਂ ਮਾਨਤਾਨ ਉਹੋ ਜਿਹਾ ਕਰ ਦਾਂਗੇ। ਛੱਡ ਦੀ ਵੀਰੇ ਇਹਨੂੰ, ਇੱਥੇ ਛੱਡ ਦਿਓ। ਤੇ ਜਿਹੜੀਆਂ ਵੀਰੇ ਤਿੰਨ ਹੀਫਰਾਂ ਨੇ ਜੀ ਆਪਣੇ ਕੋਲ, ਇਹਨਾਂ ਤਿੰਨਾਂ ਦੀ ਕਿੰਨੀ ਉਮਰ ਆ ਜੀ?
ਇਹ ਸੱਤ ਅੱਠ ਮਹੀਨੇ ਦੀਆਂ ਹੋਣਗੀਆਂ ਜੀ ਲਗਭਗ।
ਲਗਭਗ ਸੱਤ ਅੱਠ ਮਹੀਨੇ ਦੇ ਆ ਹਨਾ।
ਹਾਂਜੀ
ਹੈ ਜਰਸੀ ਜੀ ਆ, ਇੱਕ ਕੌਫੀ ਕਾ, ਇੱਕ ਬਰਾਊਨ ਚ ਆ ਜਾਂਦੀ ਹੈ ਤੇ ਦੋ ਬਲੈਕ ਚ ਆ ਜਾਂਦੀਆਂ ਨੇ।
ਹਾਂਜੀ।
ਇਹਨਾਂ ਦੇ ਕਿਸੇ ਦੇ ਬਾਈ ਫੋੜ ਛਾਂਗ ਤਾਂ ਹੈ ਨਹੀਂ ਕੋਈ? ਚਾਰ ਇਹਦੇ ਹੈਗੀ ਆ ਜੀ ਕਾਲੀ ਦੇ?
ਇਹਦੇ ਹੈਗੀ ਜੀ। ਹਾਂਜੀ ਹਾਂਜੀ।
ਤੇ ਹੋਰ ਤਾਂ ਕਿਸੇ ਦੇ ਹੈ ਨਹੀਂ ਜੀ?
ਨਹੀਂ।
ਚਾਰ ਚਾਰ ਹੀ ਥਣ ਆ ਜੀ ਸਾਰਿਆਂ ਦੇ?
ਹਾਂਜੀ ਹਾਂਜੀ, ਚੈੱਕ ਕਰਵਾ।
ਠੀਕ ਹੈ ਵੀਰੇ। ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬੱਚੇ ਹੀ ਆ ਵੀਰੇ ਤਿੰਨੇ। ਤੇ ਇਹਨਾਂ ਤਿੰਨਾਂ ਦਾ ਹੀ ਮੁੱਲ ਕਰਨਾ ਇਕੱਠਾ ਹੀ ਜੀ?
ਹਾਂਜੀ, ਤਿੰਨਾਂ ਦਾ।
ਕਿੰਨਾ ਜੀ?
ਤੇ ਬਾਈ ਹਜ਼ਾਰ ਚੋਂ ਕਰ ਲਾਂਗੇ ਜੀ ਮਾਨਤਾਨ।
ਬਾਈ ਹਜ਼ਾਰ ਰੁਪਏ ਚੋਂ।
ਹਾਂਜੀ।
ਠੀਕ ਆ। ਇਹਦਾ ਬਾਈ ਕਹਿੰਦਾ ਬਾਈ ਹਜ਼ਾਰ ਰੁਪਏ ਚੋਂ ਆਪਾਂ ਮਾਣ ਤਾਣ ਕਰ ਦਾਂਗੇ। ਚੰਗੀਆਂ ਵੀਰੇ ਵੱਛੀਆਂ, ਬਾਕੀ ਮੁੱਲ ਵੀ ਛੋਟਾ ਜਿਹਾ ਹੀ ਆ। ਜੇ ਕੋਈ ਇਕੱਠੇ ਨਗ ਲੈ ਕੇ ਜਾਊ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।